ਦੇਖੋ ਹੁਣ ਆਪਣੇ ਜਿਹੜੇ ਵੀਰ ਆ, ਨੌਜਵਾਨ ਵੀਰ ਆ, ਤੇ ਇੱਥੇ ਆਏ ਨੇ ਤੇ ਆਪਾਂ ਇਹਨਾਂ ਦੀ ਛੱਤ ਤੇ ਜਿਹੜਾ ਕਾਗਜ਼ ਪਾਵਾਂਗੇ ਤਾਂ ਜੋ ਕੁਝ ਹੱਦ ਤੱਕ ਬਚਾਅ ਹੋ ਸਕੇ, ਹਨਾ। ਕਾਗਜ਼ ਮਿਲਦਾ ਨਹੀਂ ਆਪਣੇ ਘਰੇ, ਕੁਦਰਤੀ ਮੈਂ ਦੇਖਿਆ ਤਾਂ ਇੱਕ ਜਿਹੜਾ ਕਾਗਜ਼ ਪਿਆ ਸੀ, ਜਿੰਨਾ ਕੁ ਹੈਗਾ ਆਪਾਂ ਉਹਨਾਂ ਕੁ ਪਾ ਦਾਂਗੇ। ਦੁਕਾਨਾਂ ਤੇ ਜਿਹੜਾ ਕਾਗਜ਼ ਵੀ ਖਤਮ ਹੋ ਗਿਆ ਨਾ। ਇਹ ਦੇਖੋ ਆਪਣਾ ਵੀਰ ਜਿਹੜੇ ਕਾਗਜ਼ ਉੱਪਰ ਪਾ ਰਹੇ ਆ ਤਾਂ ਜੋ ਕੁਛ ਹੱਦ ਤੱਕ ਇਹਨਾਂ ਦਾ ਬਚਾਅ ਹੋ ਸਕੇ ਤੇ ਛੱਤ ਚੋਣੋਂ ਬਚ ਸਕੇ, ਹਨਾ। ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਅੱਜ ਅਸੀਂ ਸੈਦੋ ਵਾਲੇ ਕੱਚੇ ਰਾਹ ਤੇ ਖੜੇ ਹਾਂ, ਜਿਹੜੀ ਬਸਤੀ ਬਣੀ ਆ ਕਾਮਾਂ ਵਾਲੀ, ਤੇ ਇੱਥੇ ਇੱਕ ਪਰਿਵਾਰ ਆ ਮਾਤਾ ਜੀ ਦੇ ਇੱਕ ਤੇ ਛੱਤ ਜਿਹੜੀ ਬਾਲਿਆਂ ਵਾਲੀ ਆ ਤੇ ਮੀਂਹ ਦੇ ਦਿਨ ਆ ਤੇ ਜਿਹੜੀ ਚੋ ਰਹੀ ਆ, ਤੇ ਜਦੋਂ ਰਾਤ ਨੂੰ ਕਹਿੰਦੇ ਅਸੀਂ, ਮਾਤਾ ਕਹਿੰਦੀ ਅਸੀਂ ਬਹਿ ਕੇ ਕੱਟੀ ਆ ਇੱਥੇ ਤੇ ਪਾਣੀ ਜਿਹੜਾ ਤਿਪ ਤਿਪ ਚੋਂਦਾ।
ਛੇ ਸੱਤ ਜਣੇ ਖਾਣ ਵਾਲੇ ਆ। ਹਾਂ,
ਤੇ ਹੁਣ ਥੋੜੀ ਜਿਹੀ ਬਰਸਾਤ ਘਟੀ ਸੀ।
ਹਾਂਜੀ ਹਾਂਜੀ ਹਾਂਜੀ। ਬੜਾ
ਪੁੱਛਦੇ ਆ ਵੀ ਮਾਤਾ ਜੀ, ਤੁਹਾਡੀ ਜਿਹੜੀ ਇਹ ਛੱਤ ਆ, ਇਹਦਾ ਕੀ ਹਾਲ ਚਾਲ ਆ ਇਹਦਾ,
ਬਾਹਲਾ ਹਾਲ ਚਾਲ ਭੈੜਾ ਹੈ।
ਤੇ ਕਿੰਨੀ ਕੁ ਛੱਤ ਚੋਂਦੀ ਹੈ ਜੀ?
ਆਏ ਤੇ ਲਾਟੀ ਚ ਆਉਂਦੀ ਹੈ ਜੀ।
ਠੀਕ ਹੈ ਜੀ।
ਹਾਂ, ਸਾਰੇ ਭਿੱਜ ਗਏ ਜੋਬੜ ਤੇ ਸਾਰੇ ਜਵਾਕ ਕੰਬੀ ਜਾਣ ਰਾਤ।
ਅੱਛਾ, ਤੇ ਰਾਤ ਨੂੰ ਫਿਰ ਬਹਿ ਕੇ ਕੱਟੀ ਇੱਥੇ,
ਹਾਂ, ਬਹਿ ਕੇ ਕੱਟੀ ਆ ਜੀ ਰਾਤ।
ਤੇ ਹੁਣ ਵੀ ਚੋਈ ਜਾਂਦੀ? ਹੁਣ ਤਾਂ ਮੀਂਹ ਹਟਿਆ ਵਾ।
ਆ ਹੁਣ ਵੀ ਚੋਈ ਜਾਂਦੀ ਆ, ਆਹ ਵੀ ਚੋਂਦੀ।
ਅੱਛਾ, ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ ਤੁਸੀਂ?
ਹਾਂ, ਹੁਣ ਵੀ ਚੋਂਦੀ ਆ ਸਿੱਟੇ। ਸਾਨੂੰ ਬੱਚਾ ਬੱਚਿਆਂ ਦਾ ਫਾਇਦਾ ਹੋਣਾ ਚਾਹੀਦਾ, ਕਮਰਾ ਪੈਣਾ ਚਾਹੀਦਾ।
ਕਮਰਾ ਵਾ ਛੱਤ ਬਦਲਣੀ ਚਾਹੀਦੀ ਹੈ।
ਹਾਂ, ਛੱਤ ਬਦਲਣੀ ਚਾਹੀਦੀ ਹੈ, ਕਮਰਾ ਕਮਰਾ ਸਾਰਾ ਹੀ ਪੈਣਾ ਚਾਹੀਦਾ।
ਤੇ ਦੋਸਤੋ, ਆਪਾਂ ਜਿਹੜੀ ਇਹ ਬੇਨਤੀ ਕਰਦੇ ਹਾਂ ਵੀ ਜਿਹੜੀ ਇਹਨਾਂ ਦੀ ਮਾਤਾ ਦੀ ਛੱਤ ਆ ਉਹ ਬਦਲੀ ਜਾਵੇ ਤਾਂ ਜੋ ਕੋਈ ਜਾਨੀ ਮਾਲੀ ਜਿਹੜਾ ਨੁਕਸਾਨ ਨਾ ਹੋਵੇ।
ਇੱਟ ਖਰਾਬ ਹੈ।
ਦੇਖੋ ਮੀਂਹ ਹੁਣ ਦੁਬਾਰਾ ਫੇਰ ਪੈਣ ਲੱਗ ਗਿਆ ਤੇ ਜਦੋਂ ਮੀਂਹ ਪਊਗਾ ਤਾਂ ਇਹਨਾਂ ਦੀ ਜਿਹੜੀ ਛੱਤ ਆ ਉਹ ਟਿਪ ਟਿਪ ਕਰਕੇ ਚੋਂਦੀ ਆ, ਬਹੁਤ ਬੁਰਾ ਹਾਲ ਆ। ਤੁਹਾਨੂੰ ਅੰਦਰੋਂ ਵੀ ਆਪਾਂ ਦਿਖਾਉਂਦੇ ਆ ਇਹਨਾਂ ਦਾ ਕੀ ਹਾਲ ਆ। ਇੱਕ ਵਾਰੀ ਅੰਦਰ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਅੰਦਰੋਂ ਦਿਖਾਇਆ ਜਾਵੇ। ਤੇ ਇੱਥੇ ਹੀ ਜਿਹੜਾ ਰੋਟੀ ਪਾਣੀ ਪੱਕਦਾ ਇਹਨਾਂ ਦਾ, ਤੇ ਕੋਈ ਟੀਪ ਟੱਲਾ ਨਹੀਂ ਹੋਇਆ, ਕੱਲਾ ਜਿਹੜਾ ਬਾਲਿਆਂ ਦੀ ਆਹ ਛੱਤ ਆ, ਇਹ ਜਦੋਂ ਪਾਣੀ ਜ਼ਿਆਦਾ ਖੜ ਜਾਂਦਾ ਛੱਤ ਤੇ ਤਾਂ ਇਹ ਚੋਣ ਲੱਗ ਜਾਂਦਾ।
ਕਹਿ ਕੀ ਪਤਾ। ਹਾਂ,
ਠੀਕ ਹੈ, ਇੱਥੇ ਜਿਹੜਾ ਰੋਟੀ ਪਾਣੀ ਇੱਥੇ ਹੀ ਪਾਉਂਦੇ ਆ, ਇੱਥੇ ਹੀ ਪੈਂਦੇ ਆ, ਤੇ ਇੱਕ ਹੀ ਕਮਰਾ ਤੇ ਪੰਜ ਜਾਣੇ ਆ, ਪੰਜ ਜਾਣੇ ਇੱਕ ਹੀ ਕਮਰੇ ਦੇ ਵਿੱਚ ਜਿਹੜਾ ਬਹਿ ਕੇ ਆਪਣਾ ਨਿਰਵਾਹ ਕਰਦੇ ਆ।
ਛੇ ਜਣੇ, ਸੱਤ ਜਣੇ,
ਤੇ
ਸੱਤ ਜਣੇ ਆ ਜੀ ਖਾਣ ਵਾਲੇ ਸੀ, ਉਹ ਇਕੱਲੇ ਦੇ ਮਗਰ ਉਹ ਵੀ ਢਿੱਲਾ ਮੱਸਾ ਰਹਿੰਦਾ।
ਤੇ ਇਹ ਮਾਤਾ ਦੀ ਫਰਿਆਦ ਆ ਵੀ ਹਿੰਮਤਪੁਰੇ ਜਿਹੜਾ ਜ਼ਿਲ੍ਹਾ ਮੋਗਾ ਦੇ ਵਿੱਚ ਇਹ ਆਪਾਂ ਵੀਡੀਓ ਬਣਾ ਰਹੇ ਹਾਂ, ਤੇ ਇਹਨਾਂ ਦੀ ਜਿਹੜੀ ਮਦਦ ਹੋ ਹੋ ਸਕੇ। ਆਪਣੇ ਇੱਕ ਘਰੇ ਕਾਗਜ਼ ਪਿਆ ਸੀ, ਜਿਹੜੀ ਤਰਪਾਲ ਪਈ ਸੀ, ਮੈਂ ਕਿਹਾ ਵੀ ਟੈਂਪਰੇਰੀ ਹੱਲ ਮਾਤਾ ਦਾ ਕਰਕੇ ਜਾਂਦੇ ਆ। ਇਹ ਤਰਪਾਲ ਆਪਾਂ ਹੁਣ ਉੱਪਰ ਪਾ ਕੇ ਜਾਵਾਂਗੇ ਤਾਂ ਜੋ ਕੁਛ ਚਲੋ ਹੱਦ ਤੱਕ ਜਿਹੜਾ ਬਚਾਅ ਹੋ ਸਕੇ। ਤੇ ਬਾਕੀ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਵੀ ਪਿੰਡਾਂ ਦੇ ਵਿੱਚ ਜਾ ਕੇ ਇਹੋ ਜਿਹੇ ਜਿਹੜੇ ਪਰਿਵਾਰ ਨੇ ਉਹਨਾਂ ਦੇ ਹਾਲਾਤ ਦੇਖੇ ਜਾਣ ਤਾਂ ਜੋ ਇਹ ਕੋਈ ਜਾਨੀ ਮਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ। ਤੇ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਇਹਨਾਂ ਦੀ ਪਰਿਵਾਰ ਦੀ ਮਦਦ ਹੋ ਸਕੇ। ਜੇ ਮੇਰਾ ਵੀਰ ਕੋਈ ਰਾਸ਼ਨ ਪਾਣੀ ਦੇਣਾ ਚਾਹੁੰਦਾ ਤਾਂ ਇਸ ਪਰਿਵਾਰ ਨੂੰ ਆ ਕੇ ਸਿੱਧਾ ਰਾਸ਼ਨ ਪਾਣੀ ਦੇ ਸਕਦੇ ਹੋ। ਇਹਨਾਂ ਦੇ ਕੋਲੇ ਕੋਈ ਮੋਬਾਈਲ ਨੰਬਰ ਨਹੀਂ ਜਾਂ ਕੋਈ ਹੋਰ ਨਹੀਂ, ਤੇ ਤੁਸੀਂ ਸਿੱਧਾ ਆ ਕੇ ਇਹਨਾਂ ਨੂੰ ਰਾਸ਼ਨ ਪਾਣੀ ਜਾਂ ਇਹਨਾਂ ਦੀ ਮਦਦ ਕਰ ਸਕਦੇ ਹੋ ਜੀ।
ਸਾਈਕਲ ਨਹੀਂ ਚਲਾਉਣ ਭੋਰਾ ਵੀ। ਹਾਂ,
ਦੇਖੋ ਹੁਣ ਆਪਣੇ ਜਿਹੜੇ ਵੀਰ ਆ, ਨੌਜਵਾਨ ਵੀਰ ਆ, ਤੇ ਇੱਥੇ ਆਏ ਨੇ ਤੇ ਆਪਾਂ ਇਹਨਾਂ ਦੀ ਛੱਤ ਤੇ ਜਿਹੜਾ ਕਾਗਜ਼ ਪਾਵਾਂਗੇ ਤਾਂ ਜੋ ਕੁਝ ਹੱਦ ਤੱਕ ਬਚਾਅ ਹੋ ਸਕੇ, ਹਨਾ। ਕਾਗਜ਼ ਮਿਲਦਾ ਨਹੀਂ ਆਪਣੇ ਘਰੇ, ਕੁਦਰਤੀ ਮੈਂ ਦੇਖਿਆ ਤਾਂ ਇੱਕ ਜਿਹੜਾ ਕਾਗਜ਼ ਪਿਆ ਸੀ, ਜਿੰਨਾ ਕੁ ਹੈਗਾ ਆਪਾਂ ਉਹਨਾਂ ਕੁ ਪਾ ਦਾਂਗੇ। ਦੁਕਾਨਾਂ ਤੇ ਜਿਹੜਾ ਕਾਗਜ਼ ਵੀ ਖਤਮ ਹੋ ਗਿਆ ਨਾ, ਮਿਲਦਾ ਹੀ ਨਹੀਂ। ਇਹ ਦੇਖੋ ਆਪਣਾ ਵੀਰ ਜਿਹੜੇ ਕਾਗਜ਼ ਉੱਪਰ ਪਾ ਰਹੇ ਆ ਤਾਂ ਜੋ ਕੁਛ ਹੱਦ ਤੱਕ ਇਹਨਾਂ ਦਾ ਬਚਾਅ ਹੋ ਸਕੇ ਤੇ ਛੱਤ ਚੋਣੋਂ ਬਚ ਸਕੇ, ਹਨਾ। ਉੱਪਰੋਂ ਵੇਖੋ ਬਿਲਕੁਲ ਕੱਚਾ ਹੀ ਆ ਤੇ ਮੀਂਹ ਫੇਰ ਆ ਗਿਆ, ਦੇਖ ਲਓ। ਉਸ ਟਾਈਮ ਅੱਧਾ ਪੌਣਾ ਘੰਟਾ ਜਿਹੜਾ ਮੀਂਹ ਰੁਕਿਆ ਸੀ, ਬਰਸਾਤ ਰੁਕੀ ਸੀ ਤੇ ਦੁਬਾਰਾ ਫੇਰ ਮੀਂਹ ਆ ਗਿਆ। ਜਦੋਂ ਮੀਂਹ ਆ ਜਾਂਦਾ ਤਾਂ ਇਹ ਪੂਰੀ ਟਿਪ ਟਿਪ ਕਰਕੇ ਚੋਂਦੀ ਹੈ। ਤੁਹਾਨੂੰ ਅੰਦਰੋਂ ਵੀ ਹਾਲਾਤ ਦਿਖਾਏ ਆ। ਤੇ ਬਾਈ ਬਚਾ ਕੇ ਥੋੜਾ ਜਿਹਾ, ਹਨਾ, ਵੀ ਕੋਈ ਵਿੱਚ ਦੀ ਨੁਕਸਾਨ ਨਾ ਹੋ ਜੇ।
ਬਚਾ ਕੇ ਪੁੱਤ ਚੜਿਆ, ਬਚਾ ਕੇ।
ਤੇ ਜਿੰਨਾ ਹੋ ਸਕੇ ਆਪਾਂ ਇਹਨਾਂ ਦੀ ਚਲੋ ਮਦਦ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹਨਾਂ ਦੀ ਮਦਦ ਹੋ ਸਕੇ ਨਾ। ਪੂਰਾ ਫੁੱਲ ਜਿਹੜਾ ਮੀਂਹ ਆਉਣ ਦਾ, ਮੀਂਹ ਪੈ ਰਿਹਾ ਹੁਣ, ਦੇਖੋ ਮੀਂਹ ਆ ਗਿਆ ਤਾਂ ਉਦੋਂ ਪਹਿਲਾਂ ਪਹਿਲਾਂ ਜਿਹੜਾ ਆਹ ਕਾਗਜ਼ ਪੈ ਗਿਆ, ਜਿਹੜਾ ਪਹਿਲਾਂ ਚੋ ਗਿਆ ਤਾਂ ਵੱਖਰੀ ਗੱਲ ਆ ਨਾ। ਤੇ ਉਸ ਹੱਦ ਤੱਕ ਹੋਰ ਬਚਾਅ ਹੋਵੇ ਤਾਂ ਉਹ ਕਾਗਜ਼ ਆਪਾਂ ਪਾ ਰਹੇ ਹਾਂ ਜਿੰਨਾ ਕੁ ਆਪਣੇ ਕੋਲ ਸੀਗਾ। ਤੇ ਕੁਦਰਤੀ ਜਦੋਂ ਘਰੇ ਦੇਖਿਆ ਤਾਂ ਇਹ ਕਾਗਜ਼ ਇੰਨਾ ਕੁ ਮਿਲ ਗਿਆ ਤਾਂ ਚਲੋ ਕੁਛ ਹੱਦ ਤੱਕ ਤਾਂ ਬਚਾਅ ਹੋ।
ਇੱਥੇ ਚੱਕ ਲੈ ਦੋ ਹੋਰ ਇੱਟਾਂ।